ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਅੱਜ ਵਿਚਾਰ ਕਰ ਰਹੇ ਹਾਂ ਕਿ NITNEM ਕੀ ਹੈ। ਅਸੀਂ ਸੋਚਦੇ ਹਾਂ ਕਿ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਬਾਣੀਆਂ ਪੜ੍ਹਦੇ ਹਾਂ, ਪਾਠ ਕਰਦੇ ਹਾਂ, NITNEM ਉਹਨੂੰ ਹੀ ਕਿਹਾ ਜਾਂਦਾ ਹੈ। ਹਾਂ, ਅਸੀਂ NITNEM ਪੰਜ ਬਾਣੀਆਂ ਨੂੰ ਪੜ੍ਹਨ ਵਾਸਤੇ ਵੀ NITNEM ਕਹਿੰਦੇ ਹਾਂ, ਪਰ ਸੰਗਤ ਜੀ, NITNEM ਦਾ ਭਾਵ ਹੁੰਦਾ ਹੈ ਨਿਤ ਦਾ ਕਰਨ ਵਾਲਾ ਕੰਮ। ਜਿਹੜਾ ਕੰਮ ਨਿਯਮ ਦੇ ਮੁਤਾਬਕ ਕੀਤਾ ਜਾਵੇ, ਰੋਜ਼ ਕੀਤਾ ਜਾਵੇ, ਅਸੀਂ ਉਹਨੂੰ ਕਹਿੰਦੇ ਹਾਂ NITNEM, ਭਾਵ ਰੋਜ਼ ਦਾ ਕਰਨ ਵਾਲਾ ਕੰਮ। ਤੇ ਖਿਆਲ ਕਰਨਾ, NITNEM ਇੱਕ ਇਹੋ ਜਿਹੀ ਬਖਸ਼ਿਸ਼ ਹੈ ਮਹਾਰਾਜ ਦੀ। ਪਰ ਸਾਡੇ ਵਿੱਚ ਕੁਝ ਤਰਕ ਕਰਨ ਵਾਲੇ ਕਹਿੰਦੇ ਨੇ ਕਿ ਬਾਰ-ਬਾਰ ਇੱਕੋ ਹੀ ਗੱਲ ਨੂੰ ਕਿਉਂ ਕਰਨਾ, ਬਾਰ-ਬਾਰ ਇੱਕੋ ਹੀ ਪਾਠ ਨੂੰ ਕਿਉਂ ਪੜ੍ਹਨਾ। ਤੇ ਖਿਆਲ ਕਰਨਾ, ਉਹਨਾਂ ਤਰਕਬਾਜ਼ੀਆਂ ਨੂੰ ਸਮਝਾਉਣ ਦੇ ਲਈ ਇੱਕੋ ਇੱਕ ਵਸੀਲਾ ਹੈ, ਇੱਕੋ ਇੱਕ ਤਰੀਕਾ ਹੈ ਕਿ ਜਿਵੇਂ ਆਪੀ ਅਸੀਂ ਆਪਣੇ ਘਰ ਨੂੰ ਸਾਫ਼ ਕਰਦੇ ਹਾਂ, ਜਿਸ ਤਰੀਕੇ ਦੇ ਨਾਲ ਅਸੀਂ ਆਪਣੇ ਘਰ ਨੂੰ ਨਿਤਾ ਪ੍ਰਤੀ ਸਾਫ਼ ਕਰਦੇ ਹਾਂ, ਘਰ ਦਾ ਗੰਦ ਬਾਹਰ ਕੱਢਦੇ ਹਾਂ, ਜਾਂ ਸਾਡੇ ਘਰ ਦੀਆਂ ਪਈਆਂ ਵਸਤਾਂ ਜਿਹੜੀਆਂ ਹਨ ਉਹ ਸਾਫ਼ ਰਹਿਣ, ਅਸੀਂ ਉਹਨਾਂ ਦੇ ਉੱਤੇ ਕੱਪੜਾ ਮਾਰਦੇ ਹਾਂ ਜਾਂ ਹੋਰ ਕਿਸੇ ਵਸੀਲਿਆਂ ਦੇ ਨਾਲ, ਢੰਗ ਦੇ ਨਾਲ ਅਸੀਂ ਉਹਨਾਂ ਨੂੰ ਸਾਫ਼ ਕਰਦੇ ਹਾਂ। ਕਿਉਂ ਕਿ ਉਹ ਚੀਜ਼ਾਂ ਗੰਦੀਆਂ ਨਾ ਹੋਣ। ਬਸ ਉਸੇ ਤਰੀਕੇ ਦੇ ਨਾਲ ਸਤਿਗੁਰੂ ਜੀ ਨੇ ਸਾਨੂੰ ਇਹ ਪੰਜ ਬਾਣੀਆਂ ਦਾ ਪਾਠ ਭਾਵ NITNEM ਦਿੱਤਾ ਨਿਤਾ ਪ੍ਰਤੀ ਕਰਨ ਵਾਸਤੇ। ਜੇ ਸਾਡੇ ਜਿਹੜੇ ਅੰਦਰ ਮੈਲ ਹੈ, ਜਿਹੜੀ ਮੈਲ ਸਾਡੇ ਵਿੱਚ ਭਰੀ ਹੋਈ ਹੈ, ਜਿਹੜੀ ਵਿਕਾਰਾਂ ਦੀ ਮੈਲ ਹੈ, ਚੁਗਲੀ ਦੀ ਮੈਲ ਹੈ, ਕਿਸੇ ਦੇ ਨਾਲ ਈਰਖਾ ਦੀ ਮੈਲ ਹੈ, ਕਿਸੇ ਦੇ ਨਾਲ ਧੋਖੇ ਕਰਨ ਦੀ ਮੈਲ ਹੈ, ਉਹ ਮੈਲ ਅਸੀਂ ਕੱਲ੍ਹ ਦੀ ਮੈਲ ਅਗਲਾ ਦਿਨ ਸਟਾਰਟ ਹੋਣ ਤੋਂ ਪਹਿਲਾਂ, ਜਦੋਂ ਸਟਾਰਟ ਹੁੰਦਾ ਹੈ, ਸ਼ੁਰੂ ਹੁੰਦਾ ਹੈ ਦਿਨ, ਉਹ ਮੈਲ ਸਾਰੀ ਲਾਹ ਦੇ- ਦੇਣੀ ਚਾਹੀਦੀ ਹੈ। ਭਾਵ NITNEM ਦਾ ਪਾਠ NITNEM ਤਾਂ ਕਿਹਾ ਗਿਆ ਨਿਤ ਦਾ ਕਰਨ ਵਾਲਾ ਕੰਮ। ਸੋ ਸਤਿਗੁਰੂ ਜੀ ਕਿਰਪਾ ਕਰਨ, ਉਹਨਾਂ ਤਰਕ ਕਰਨ ਵਾਲਿਆਂ ਨੂੰ ਵੀ ਸਮਤ ਆ ਜਾਵੇ ਕਿ NITNEM ਕਿਉਂ ਕਰਨਾ ਚਾਹੀਦਾ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ਾਂ ਕਰਨ, ਹੋਈਆਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।